ਕੱਲ੍ਹ ਅਪਡੇਟ ਤੋਂ ਬਾਅਦ ਨਵੀਂ ਅਪਡੇਟ ਇਹ ਹੈ ਕਿ ਸਤਲੁਜ ਦੇ ਕੰਢੇ ਤੋਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਈਆਂ ਸਨ, ਹਾਲਾਂਕਿ ਗਰਮੀ ਬਹੁਤ ਹੈ, ਤੁਸੀਂ ਪਸੀਨਾ ਸਾਡੇ ਚਿਹਰੇ ਤੇ ਦੇਖ ਸਕਦੇ ਹੋ, ਪਰ ਫੇਰ ਵੀ ਆਪ ਸਭ ਨੂੰ ਅਪਡੇਟ ਕਰਨ ਦੇ ਲਈ, ਆਪ ਸਭ Vichar 1 TV ਦੀ ਫੇਸਬੁੱਕ, ਯੂਟਿਊਬ ਫੈਮਿਲੀ ਨੂੰ ਅਪਡੇਟ ਕਰਨ ਦੇ ਲਈ ਅਸੀਂ ਲਗਾਤਾਰ ਗਰਾਊਂਡ ਜ਼ੀਰੋ ਤੋਂ ਰਿਪੋਰਟ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹਾਂ। ਸੋ ਉਸੇ ਲੜੀ ਦੇ ਤਹਿਤ ਇਸ ਵੇਲੇ ਅਸੀਂ ਸ਼ਾਹਕੋਟ ਲੋਹੀਆਂ ਏਰੀਏ ਦੇ ਕੰਢੇ ਤੋਂ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਸਤਲੁਜ ਦੇ ਕੰਢੇ ਤੋਂ, ਧੁੱਸੀ ਬੰਨ੍ਹ ਦੇ ਅੰਦਰ ਤੋਂ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਕਿ ਪਾਣੀ ਹੈ ਜਿਹੜਾ ਸਤਲੁਜ ਦੇ ਵਿੱਚ ਇੱਕ ਵਾਰ ਉਤਰ ਚੁੱਕਿਆ। ਜਿਹੜਾ ਕੱਲ੍ਹ 21 ਅਗਸਤ 2025 ਨੂੰ ਪਾਣੀ 3 ਤੋਂ 4 ਫੁੱਟ ਵਧਿਆ ਸੀਗਾ, ਉਹ ਹੁਣ 3 ਤੋਂ 4 ਫੁੱਟ ਪਾਣੀ ਇੱਕ ਵਾਰ ਉਤਰ ਚੁੱਕਿਆ। ਤਸਵੀਰਾਂ ਤੁਸੀਂ Vichar 1 TV ਦੀ ਸਕਰੀਨ ਤੇ ਇਸ ਵੇਲੇ ਸਤਲੁਜ ਦੇ ਕੰਢੇ ਤੋਂ ਗਰਾਊਂਡ ਜ਼ੀਰੋ ਤੋਂ ਰਿਪੋਰਟ ਦੇਖ ਰਹੇ ਹੋ। ਔਰ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸਰਕਾਰ ਨੂੰ ਵੀ ਬੇਨਤੀ ਹੈ ਕਿ ਜਿਹੜੀਆਂ ਬੰਨ੍ਹ ਤੇ ਮਿੱਟੀ ਪਾਉਣ ਦੀਆਂ ਕਾਰਵਾਈਆਂ ਨੇ, ਉਸ ਨੂੰ ਜ਼ਰੂਰ ਤੇਜ਼ ਕੀਤਾ ਜਾਵੇ, ਕਿਉਂਕਿ ਕੰਢੇ ਵੱਸੇ ਲੋਕਾਂ ਦਾ ਕੋਈ ਕਸੂਰ ਨਹੀਂ। ਕੰਢੇ ਵੱਸੇ ਲੋਕਾਂ ਦੀ ਜ਼ਿੰਦਗੀ ਵੀ ਓਨੀ ਪਿਆਰੀ ਹੈ ਜਿੰਨੀ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਰਹਿਣ ਵਾਲੇ ਲੋਕਾਂ ਦੀ ਹੈ। ਸੋ ਜ਼ਰੂਰ ਇੱਕ ਵਾਰ ਬੰਨ੍ਹ ਦਾ ਨਿਰੀਖਣ ਹੈ ਜਿਹੜਾ ਕਰਕੇ ਉਹ ਜਿੱਥੇ ਜਿੱਥੇ ਮਿੱਟੀ ਪੈਣ ਵਾਲੀ ਹੈ ਜ਼ਰੂਰ ਪਾਈ ਜਾਵੇ। ਔਰ ਇਸ ਵੇਲੇ ਪਾਣੀ ਹੈ ਜਿਹੜਾ ਤੁਸੀਂ ਆਪਣੇ ਹਾਲਾਤ ਦੇਖ ਪਾ ਰਹੇ ਹੋ ਸਤਲੁਜ ਦਰਿਆ ਦੇ। ਏਰੀਆ ਜਿਹੜਾ ਹੈ ਉਹ ਸ਼ਾਹਕੋਟ ਲੋਹੀਆਂ, ਜ਼ਿਲ੍ਹਾ ਜਲੰਧਰ ਦਾ ਏਰੀਆ, ਜਿੱਥੇ ਤੁਹਾਨੂੰ ਇਹ ਤਸਵੀਰਾਂ ਸ਼ੇਅਰ ਕਰ ਰਹੇ ਹਾਂ। ਹਾਲਾਂਕਿ ਬਿਆਸ ਦਰਿਆ ਨੇ ਕਾਫੀ ਏਰੀਏ ਦੇ ਵਿੱਚ ਆਤੰਕ ਮਚਾ ਕੇ ਕਾਫੀ ਫਸਲਾਂ ਕਿਸਾਨਾਂ ਦੀਆਂ ਜਿਹੜੀਆਂ ਨੇ ਖਰਾਬ ਹੋ ਚੁੱਕੀਆਂ ਨੇ, ਪਰ ਇਸ ਵੇਲੇ ਜਿਹੜਾ ਸਤਲੁਜ ਦੀ ਤਸਵੀਰ ਤੁਸੀਂ ਜ਼ਿਲ੍ਹਾ ਜਲੰਧਰ ਦੇ ਧੁੱਸੀ ਬੰਨ੍ਹ ਤੋਂ ਦੇਖ ਪਾ ਰਹੇ ਹੋ। ਔਰ 22 ਅਗਸਤ 2025 ਦੀਆਂ ਤਸਵੀਰਾਂ ਤੁਹਾਡੇ ਨਾਲ ਇਸ ਵੇਲੇ ਅਸੀਂ ਸਾਂਝੀਆਂ ਕਰ ਰਹੇ ਹਾਂ ਸਤਲੁਜ ਦੇ ਕੰਢੇ ਤੋਂ। ਔਰ ਇਸ ਦੇ ਨਾਲ ਹੀ ਜਿਹੜਾ ਕੁਦਰਤ ਹੈ, ਕੁਦਰਤ ਕਿਸੇ ਦੇ ਬੰਨ੍ਹਿਆਂ ਨਹੀਂ ਬੱਝਦੀ, ਕੁਦਰਤ ਕਿਸੇ ਦੀ ਮਰਜ਼ੀ ਦੇ ਮੁਤਾਬਕ ਨਹੀਂ ਚੱਲਦੀ, ਕੁਦਰਤ ਆਪਣੀ ਮਰਜ਼ੀ ਦੇ ਨਾਲ ਚੱਲਦੀ ਹੈ। ਤਸਵੀਰਾਂ ਨੇ ਜਿਹੜੀਆਂ ਤੁਸੀਂ Vichar 1 TV ਤੇ ਇਸ ਵੇਲੇ ਸਿੱਧੀਆਂ ਸਤਲੁਜ ਦਰਿਆ ਤੋਂ ਦੇਖ ਪਾ ਰਹੇ ਹੋ। ਹਾਲਾਂਕਿ ਗਰਮੀ ਬਹੁਤ ਜ਼ਿਆਦਾ ਹੋਣ ਕਰਕੇ ਇੱਥੇ ਇਸ ਏਰੀਏ ਦੇ ਵਿੱਚ ਆਉਣਾ ਬਹੁਤ ਔਖਾ, ਪਰ ਅਸੀਂ ਫਿਰ ਵੀ ਗਰਾਊਂਡ ਜ਼ੀਰੋ ਤੋਂ ਤੁਹਾਨੂੰ ਇਹ ਤਸਵੀਰਾਂ ਯੂਟਿਊਬ ਦੇ ਇਸ ਚੈਨਲ Vichar 1 TV ਤੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਸੋ ਹੋਰ ਵੀ ਜਦੋਂ ਵੀ ਕੋਈ ਅਪਡੇਟ ਹੁੰਦੀ ਹੈ, ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦੇ ਹਾਂ। ਪਾਣੀ ਦੀ ਸਪੀਡ ਤੁਸੀਂ ਚੈੱਕ ਕਰ ਸਕਦੇ ਹੋ, ਪਾਣੀ ਜਿਹੜਾ ਹੈ ਆਪਣੀ ਰਫ਼ਤਾਰ ਦੇ ਨਾਲ ਚੱਲ ਰਿਹਾ। ਪਰ 22 ਅਗਸਤ 2025 ਦੀਆਂ ਇਹ ਤਸਵੀਰਾਂ ਤੁਸੀਂ ਸਤਲੁਜ ਦੇ ਕੰਢੇ ਤੋਂ ਦੇਖ ਪਾ ਰਹੇ ਹੋ, ਜਿੱਥੇ ਕਿ ਪਾਣੀ 3 ਤੋਂ 4 ਫੁੱਟ ਘਟਿਆ ਹੈ, ਪਰ ਖਤਰਾ ਟਲਿਆ ਨਹੀਂ ਹੈ, ਖਤਰਾ ਲਗਾਤਾਰ ਜਾਰੀ ਹੈ, ਪਰ ਰਾਹਤ ਮਿਲੀ ਹੈ। ਕਿਸਾਨ ਲੋਕਾਂ ਨੂੰ, ਕਿਸਾਨਾਂ ਨੂੰ, ਜਿਨ੍ਹਾਂ ਦੀਆਂ ਫਸਲਾਂ ਦੇ ਵਿੱਚ ਪਾਣੀ ਵੜਿਆ ਸੀਗਾ, ਫਸਲਾਂ ਨੰਗੀਆਂ ਹੋਈਆਂ ਨੇ, ਪਰ ਬਹੁਤ ਸਾਰੀਆਂ ਫਸਲਾਂ ਨੇ ਜਿਹੜੀਆਂ ਉਹ ਤਬਾਹ ਹੋ ਚੁੱਕੀਆਂ ਨੇ। ਬਹੁਤ ਸਾਰੀਆਂ ਫਸਲਾਂ ਇਸ ਪਾਣੀ ਨਾਲ ਖਰਾਬ ਹੋ ਚੁੱਕੀਆਂ ਨੇ। ਪਰ ਜਿੱਥੇ ਪੂਰਾ ਸਾਲ ਇਹ ਸਤਲੁਜ ਜਿਹੜਾ ਹੈ ਉਹ ਸੁੱਕਿਆ ਰਹਿੰਦਾ ਹੈ, ਸਤਲੁਜ ਦੇ ਵਿੱਚ ਪਾਣੀ ਬਹੁਤ ਘੱਟ ਛੱਡਿਆ ਜਾਂਦਾ ਹੈ, ਉੱਥੇ ਹੀ ਹੁਣ ਸਾਲ ਦੇ ਵਿੱਚ ਇੱਕ ਦੋ ਦਿਨ ਜਿੱਥੇ ਪਾਣੀ ਆਉਂਦਾ ਤਾਂ ਫਸਲਾਂ ਦੀ ਤਬਾਹੀ ਹੁੰਦੀ ਹੈ। ਹਾਲਾਂਕਿ ਪਾਣੀ ਜਿਹੜਾ ਹੈ ਜੀਵਨ ਦਾਤਾ ਹੈ, ਪਾਣੀ ਜਿਹੜਾ ਹੈ ਸਾਡੀ ਸਿਹਤ ਦੇ ਲਈ ਬਹੁਤ ਜ਼ਰੂਰੀ ਹੈ। ਪਾਣੀ ਸਾਨੂੰ ਸਤਲੁਜ ਦੇ ਵਿੱਚ ਪਾਣੀ ਦੀ ਬਹੁਤ ਜ਼ਰੂਰਤ ਹੁੰਦੀ ਹੈ, ਪਰ ਪਾਣੀ ਪੂਰਾ ਸਾਰਾ ਸਾਲ ਨਹੀਂ ਛੱਡਿਆ ਜਾਂਦਾ। ਪਾਣੀ ਜਦੋਂ ਵੀ ਆਉਂਦਾ, ਹੜ੍ਹਾਂ ਦੀ ਮਾਰ ਕਰਕੇ ਜਾਂਦਾ ਹੈ। ਔਰ ਸਾਡੀ ਵੀ ਸਰਕਾਰ ਨੂੰ ਇਹੀ ਬੇਨਤੀ ਹੈ ਕਿ ਜਿੱਥੇ ਜਿੱਥੇ ਵੀ ਦਰਿਆਵਾਂ ਦੇ ਕੰਢੇ ਲੋਕ ਵਸੇ ਹੈ, ਉਹਨਾਂ ਲੋਕਾਂ ਦੀ ਜ਼ਿੰਦਗੀ ਨੂੰ ਮੁੱਖ ਰੱਖਦੇ ਹੋਏ ਦਰਿਆਵਾਂ ਦੇ ਕੰਢੇ ਦੇ ਉੱਪਰ ਮਿੱਟੀ ਪਾਉਣ ਦਾ ਕੰਮ ਹੈ ਜਿਹੜਾ ਉਹ ਵੱਡੇ ਪੱਧਰ ਤੇ ਜਾਰੀ ਰੱਖਣਾ ਚਾਹੀਦਾ, ਕਿਉਂਕਿ ਜਿਹੜੇ ਲੋਕਾਂ ਦੀ ਜ਼ਿੰਦਗੀ ਹੈ ਉਸ ਦਾ ਕੋਈ ਸਤਲੁਜ ਦੇ ਕੰਢੇ ਤੋਂ ਇਸ ਵੇਲੇ ਏਰੀਆ ਜਲੰਧਰ, ਸ਼ਾਹਕੋਟ, ਲੋਹੀਆਂ ਦੇ ਵਿੱਚ ਧੁੱਸੀ ਬੰਨ੍ਹ ਹੈ ਜਿਹੜਾ ਉੱਥੋਂ ਦੇਖ ਪਾ ਰਹੇ ਹੋ, ਪਾਣੀ ਦੀ ਮਾਤਰਾ ਬਹੁਤ ਜ਼ਿਆਦਾ। ਹਾਲਾਂਕਿ ਕੱਲ੍ਹ ਨਾਲੋਂ ਪਾਣੀ ਹੈ ਜਿਹੜਾ ਅੱਜ 22 ਅਗਸਤ 2025 ਵਾਲੇ ਦਿਨ ਘਟ ਚੁੱਕਿਆ, 3 ਤੋਂ 4 ਫੁੱਟ ਪਾਣੀ ਜਿਹੜਾ ਘਟ ਚੁੱਕਿਆ। ਅੱਜ ਦੀ ਤਾਜ਼ਾ ਅਪਡੇਟ ਹੈ ਜਿਹੜੀ ਤੁਸੀਂ Vichar 1 TV ਤੇ ਇਸ ਵੇਲੇ ਦੇਖ ਪਾ ਰਹੇ ਹੋ। ਸੋ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਸਤਲੁਜ ਦੇ ਕੰਢੇ ਤੋਂ, ਜਿੱਥੇ ਕਿ ਬਿਆਸ ਨੇ ਪੰਜਾਬ ਦੇ ਵਿੱਚ ਕਾਫੀ ਤਬਾਹੀ ਮਚਾਈ ਹੋਈ ਹੈ, ਉੱਥੇ ਹੀ ਸਤਲੁਜ ਦੇ ਵਿੱਚ ਹਾਲੇ ਤੱਕ ਰਾਹਤ ਦੀ ਖਬਰ ਹੈ, ਪਰ ਕਿਸਾਨਾਂ ਦੀਆਂ ਫਸਲਾਂ ਨੇ ਜਿਹੜੀਆਂ, ਜਿਸ ਤਰ੍ਹਾਂ ਕਮਾਦ, ਝੋਨਾ ਜਿਹੜਾ ਉਹ ਕਾਫੀ ਡੁੱਬਣ ਤੋਂ ਬਾਅਦ ਥੋੜ੍ਹੇ ਥੋੜ੍ਹੇ ਝੋਨੇ ਨੰਗੇ ਹੋਏ ਹੈ, ਪਰ ਹਾਲੇ ਵੀ ਫਸਲਾਂ ਜਿਹੜੀਆਂ ਨੀਵੀਆਂ ਇਲਾਕਿਆਂ ਦੇ ਵਿੱਚ ਹੈਗੀਆਂ ਨੇ, ਉਹ ਡੁੱਬੀਆਂ ਹੋਈਆਂ ਨੇ। ਸੋ ਜਿਵੇਂ ਹੀ ਹੋਰ ਅਪਡੇਟ ਹੋਏਗੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਰਵਾਂਗੇ। ਲਗਾਤਾਰ Vichar 1 TV ਦੇ ਇਸ ਵੀਡੀਓ ਸੈਗਮੈਂਟ ਨੂੰ ਜ਼ਰੂਰ ਸ਼ੇਅਰ ਕਰੋ, ਇਸ ਪਾਣੀ ਦੀ ਅਪਡੇਟ ਨੂੰ ਜ਼ਰੂਰ ਸ਼ੇਅਰ ਕਰਦੇ ਰਹੋ। Vichar 1 TV ਤੋਂ ਇਸ ਵੇਲੇ ਸਤਲੁਜ ਦੇ ਕੰਢੇ ਤੋਂ ਤਸਵੀਰਾਂ ਤੁਸੀਂ ਇਹ ਦੇਖ ਪਾ ਰਹੇ ਹੋ। ਜਿਵੇਂ ਹੀ ਕੋਈ ਹੋਰ ਅਪਡੇਟ ਹੋਏਗੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਜੁੜੇ ਰਹੋ Vichar 1 TV ਦੇ ਨਾਲ।
ਉਹ ਕੋਈ ਫਿਰ ਰੁੜਿਆ ਜਾਂਦਾ।